ਸਤਿ ਸ਼੍ਰੀ ਅਕਾਲ ਦੋਸਤੋ, ginni videos YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਜੀ ਪੰਜਾਬ ਆਂਗਣਵਾੜੀ ਭਰਤੀ 2025। ਤਨਖਾਹ 25,399 ਰੁਪਏ ਹੋਵੇਗੀ ਜੀ। ਉਮਰ ਹੱਦ 18 ਤੋਂ 37 ਸਾਲ ਹੋਵੇਗੀ ਜੀ। ਲੜਕੇ ਤੇ ਲੜਕੀਆਂ ਦੋਵੇਂ ਅਪਲਾਈ ਕਰ ਸਕਦੇ ਨੇ ਜੀ। ਐਪਲੀਕੇਸ਼ਨ ਫਾਰਮ ਭਰਨ ਦੀ ਕੋਈ ਫੀਸ ਨਹੀਂ ਹੈ ਜੀ। ਇਹ ਆਫਲਾਈਨ ਭਰਤੀ ਹੈ ਜੀ। ਲਾਸਟ ਮਿਤੀ ਜੀ 16/5/2025। ਕਿਰਪਾ ਕਰਕੇ ਆਪਣੇ WhatsApp channel ਨੂੰ ਜੁਆਇਨ ਕਰੋ ਜੀ ਤੇ ਟੈਲੀਗ੍ਰਾਮ ਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਜੀ, ਤੁਸੀਂ ਉੱਥੇ ਜਾ ਕੇ ਜੁਆਇਨ ਕਰ ਸਕਦੇ ਹੋ ਜੀ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਜੀ, ਲਾਸਟ ਤੱਕ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਦੋਸਤੋ, ਕਿਉਂਕਿ ਵੀਡੀਓ ਬਣਾਉਣ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਜੀ। ਹੁਣ ਚੱਲਦੇ ਹਾਂ ਆਪਾਂ ਨੋਟੀਫਿਕੇਸ਼ਨ ਦੇ ਵੱਲ। ਦੋਸਤੋ, ਇਸ ਜੌਬ ਨੂੰ ਅਪਲਾਈ ਕਰਨ ਦੇ ਲਈ ਤੁਹਾਨੂੰ ਇਹ ਐਪਲੀਕੇਸ਼ਨ ਫਾਰਮ ਭਰਨਾ ਹੋਵੇਗਾ। ਇਸ ਫਾਰਮ ਦਾ ਲਿੰਕ ਜਿਹੜਾ ਹੈ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਹੈ। ਇਹ ਫਾਰਮ ਨੂੰ ਭਰਨ ਤੋਂ ਬਾਅਦ ਤੁਸੀਂ ਕਿਹੜੇ ਐਡਰੈਸ ਦੇ ਉੱਤੇ ਸੈਂਡ ਕਰਨਾ ਹੈ, ਪੂਰੀ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਹੋਈ ਹੈ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਦੋਸਤੋ। ਤੇ ਲਿੰਕ ਨੋਟੀਫਿਕੇਸ਼ਨ ਦਾ ਤੇ ਇਸ ਫਾਰਮ ਦਾ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਹੈ, ਤੁਸੀਂ ਉੱਥੇ ਜਾ ਕੇ ਡਾਊਨਲੋਡ ਕਰਕੇ ਪ੍ਰਿੰਟ ਆਊਟ ਕਰ ਸਕਦੇ ਹੋ। ਹੁਣ ਚੱਲਦੇ ਹਾਂ ਜੀ ਆਪਾਂ ਮੇਨ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ Department of Social Welfare, Women and Child Development, Chandigarh ਦੇ ਵੱਲੋਂ। ਦੋਸਤੋ, ਇਹ ਕੰਟਰੈਕਟ ਬੇਸ ਭਰਤੀ ਹੈ, ਯਾਨੀ ਕਿ ਐਡਹੋਕ ਬੇਸਿਸ ਭਰਤੀ ਹੈ। ਯੋਗ ਉਮੀਦਵਾਰਾਂ ਕੋਲੋਂ ਐਪਲੀਕੇਸ਼ਨ ਦੀ ਮੰਗ ਕੀਤੀ ਗਈ ਹੈ। ਪੋਸਟਾਂ ਦੀ ਡਿਟੇਲ ਦੋਸਤੋ ਕੁਛ ਇਸ ਪ੍ਰਕਾਰ ਹੈ। ਨੰਬਰ 1 ਤੇ ਕਾਲ ਆਪਰੇਟਰ ਦੀਆਂ ਪੋਸਟਾਂ ਨੇ ਜੀ। ਡੇ ਅਤੇ ਨਾਈਟ ਸ਼ਿਫਟ ਦੀਆਂ ਪੋਸਟਾਂ ਭਰੀਆਂ ਜਾਣਗੀਆਂ ਜੀ। ਇਹ ਯੂਨਿਟ ਨੰਬਰ 1 ਜੀ, 1098, ਅੰਡਰ ਯੂਨੀਅਨ ਟੈਰੀਟਰੀ ਦੇ ਅੰਡਰ ਇਹ ਪੋਸਟਾਂ ਭਰੀਆਂ ਜਾਣਗੀਆਂ ਜੀ, Union Territory Child Protection Society। Post number 2 ਹੈ ਜੀ, ਕਾਲ ਆਪਰੇਟਰ ਡੇ ਨਾਈਟ ਸ਼ਿਫਟ ਦੀ ਹੈ ਜੀ। ਇਹ 181 ਹੈਲਪਲਾਈਨ ਨੰਬਰ ਦੇ ਅੰਡਰ ਹੋਵੇਗੀ ਜੀ। ਤੇ ਕੁੱਲ ਪੋਸਟਾਂ ਦੀ ਗਿਣਤੀ 2 ਹੈ ਜੀ, ਇਹਦੀ 1 ਹੈ ਜੀ, ਟੋਟਲ ਗਿਣਤੀ 3 ਹੈ ਜੀ। ਤੇ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਜੀ, ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ ਤੁਹਾਡੀ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ, ਤੇ ਤੁਹਾਨੂੰ ਹਿੰਦੀ, ਇੰਗਲਿਸ਼ ਅਤੇ ਹੋਰ ਜਿਹੜੀ ਭਾਸ਼ਾ ਹੈ ਉਹਦਾ ਗੁੱਡ ਕਮਿਊਨੀਕੇਸ਼ਨ ਹੋਣਾ ਚਾਹੀਦਾ ਜੀ। ਵਰਕਿੰਗ ਐਕਸਪੀਰੀਅੰਸ ਮੰਗਿਆ ਗਿਆ ਜੀ ਤੁਹਾਡੇ ਕੋਲੋਂ। ਤੇ ਏਜ ਲਿਮਿਟ ਹੈ ਜੀ 18 ਤੋਂ 37 ਸਾਲ। ਸੈਲਰੀ ਹੈ ਜੀ 25,399 ਰੁਪਏ ਪਰ ਮੰਥ। ਦੋਸਤੋ, ਅਪਲਾਈ ਕਰਨ ਦਾ ਸਿਲੈਕਸ਼ਨ ਪ੍ਰੋਸੈਸ ਕੁਝ ਇਸ ਪ੍ਰਕਾਰ ਹੈ ਜੀ, ਕਿੱਦਾਂ ਤੁਸੀਂ ਅਪਲਾਈ ਕਰਨਾ ਹੈ ਤੇ ਇਸ ਸਿਲੈਕਸ਼ਨ ਪ੍ਰੋਸੈਸ। ਐਪਲੀਕੇਸ਼ਨ ਫਾਰਮ ਦੇ ਨਾਲ ਕੰਪਲੀਟ ਬਾਇਓਡਾਟਾ ਤੁਹਾਡਾ ਤੇ ਨਾਲ ਡਾਕੂਮੈਂਟ ਅਟੈਚਡ ਕਰਨੇ ਨੇ ਜੀ, with one copy of latest passport size photo ਹੈ ਜੀ, ਉਹ ਜਿਹੜੀ ਐਪਲੀਕੇਸ਼ਨ ਫਾਰਮ ਦੇ ਉੱਤੇ ਤੁਸੀਂ ਪੇਸਟ ਕਰਨੀ ਹੈ, ਤੇ ਸੈਲਫ ਅਟੈਸਟਡ ਫੋਟੋ ਕਾਪੀ ਟੈਸਟੀਮੋਨੀਅਲਸ ਤੇ ਤੁਹਾਡੀ ਕੁਆਲੀਫਿਕੇਸ਼ਨ ਸਰਟੀਫਿਕੇਟ ਦੀ ਕਾਪੀਜ਼ ਤੇ ਤੁਹਾਡੇ ਐਕਸਪੀਰੀਅੰਸ ਦੀ ਕਾਪੀ ਤੇ ਰਿਜ਼ਿਊਮ ਤੁਹਾਡਾ ਅਟੈਚ ਕਰਕੇ ਐਪਲੀਕੇਸ਼ਨ ਫਾਰਮ ਦੇ ਨਾਲ ਤੁਸੀਂ ਭੇਜ ਦੇਣਾ ਹੋਵੇਗੀ ਇਸ ਐਡਰੈਸ ਤੇ: Member Secretary, UTCPS, Sector 19B, opposite house number 1042, Chandigarh, 16/5/2025 ਤੋਂ ਪਹਿਲਾਂ ਜੀ, 3 ਵਜੇ ਤੋਂ ਪਹਿਲਾਂ ਪਹਿਲਾਂ ਇਸ ਐਡਰੈਸ ਦੇ ਉੱਤੇ ਭੇਜ ਦੇਣਾ ਹੋਵੇਗਾ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਤੁਹਾਡਾ ਸਿਲੈਕਸ਼ਨ ਐਕਸਪੀਰੀਅੰਸ, ਡਾਕੂਮੈਂਟ ਵੈਰੀਫਿਕੇਸ਼ਨ ਅਤੇ ਇੰਟਰਵਿਊ ਦੇ ਆਧਾਰ ਤੇ ਕੀਤਾ ਜਾਵੇਗਾ। ਤੇ ਪੋਸਟਾਂ ਨੂੰ ਭਰਨ ਦੇ ਲਈ ਕੋਈ ਵੀ ਤੁਹਾਡੀ ਐਪਲੀਕੇਸ਼ਨ ਫੀਸ ਨਹੀਂ ਰੱਖੀ ਗਈ ਹੈ ਦੋਸਤੋ। ਦੋਸਤੋ, ਉਮੀਦ ਕਰਦੇ ਹਾਂ ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ। ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਕਰੋ ਤੇ ਚੈਨਲ ਤੇ ਹੋਰ ਵੀ ਬਹੁਤ ਸਾਰੀਆਂ ਵੀਡੀਓ ਦੀ ਅਪਡੇਟ ਦਿੱਤੀ ਗਈ ਹੈ, ਤੁਸੀਂ ਜਾ ਕੇ ਚੈਨਲ ਤੇ ਦੇਖ ਸਕਦੇ ਹੋ ਜੀ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਭਰਤੀ ਦੇ ਨਾਲ। ਧੰਨਵਾਦ ਜੀ।